ਦੋ ਹਜ਼ਾਰ ਬਾਈ ਦੀਆਂ ਚੋਣਾਂ ਜਿਵੇਂ ਜਿਵੇਂ ਨੇੜੇ ਆ ਰਹੀਆਂ ਨੇ, ਉਵੇਂ ਉਵੇਂ ਵੱਖੋ-ਵੱਖ ਪਾਰਟੀਆਂ ਵੱਲੋਂ ਆਪਣੀਆਂ ਸੂਚੀਆਂ ਜਿਹੜੀਆਂ ਜਾਰੀ ਕੀਤੀ ਜਾ ਰਹੀਆਂ ਨੇ। ਜਿੱਥੇ ਇੱਕ ਪਾਸੇ ਵਿਧਾਇਕ ਆਪਣਾ ਦਾਅਵਾ ਲਗਾਤਾਰ ਠੋਕਦੇ ਨਜ਼ਰ ਆ ਰਹੇ ਨੇ, ਤਾਂ ਦੂਜੇ ਪਾਸੇ ਪਾਰਟੀਆਂ ਵੱਲੋਂ ਵੀ ਜਿਹੜੀ ਤਿਆਰੀਆਂ ਨੇ ਉਹ ਮੁਕੰਮਲ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਵੱਡੀ ਗੱਲ ਖਬਰ ਦੇ ਰਿਹਾ ਤੁਹਾਨੂੰ ਇਸ ਸਮੇਂ ਦੀ, ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰਾਂ ਦੀ ਜਿਹੜੀ ਦੂਜੀ ਸੂਚੀ ਆ ਉਹ ਜਾਰੀ ਕਰ ਦਿੱਤੀ ਗਈ ਹੈ। ਜਿਸ ਤਰ੍ਹਾਂ ਨਾਲ ਪਹਿਲਾਂ ਸੂਚੀ ਦੇ ਵਿੱਚ ਦਸ ਵਿਧਾਇਕ ਨੇ ਜਿਹੜੇ ਉਹ ਜਾਰੀ ਕੀਤੇ ਸਨ, ਤਾਂ ਦੂਜੀ ਸੂਚੀ ਜਿਹੜੀ ਆ ਉਹ ਜਾਰੀ ਕਰ ਦਿੱਤੀ ਗਈ, ਜਿਸ ਦੇ ਵਿੱਚ ਤਕਰੀਬਨ ਤੀਹ ਤੋਂ ਵਿਧਾਇਕ ਤੀਹ ਵਿਧਾਇਕ ਨੇ ਦੂਜੀ ਸੂਚੀ ਦੇ ਵਿੱਚ। ਲਗਾਤਾਰ ਤੁਹਾਨੂੰ ਖਬਰ ਦੇ ਰਹੇ ਹਾਂ ਕਿ ਆਮ ਆਦਮੀ ਪਾਰਟੀ ਨੇ ਦੂਜੀ ਸੂਚੀ ਹੈ ਜਿਹੜੀ ਉਹ ਜਾਰੀ ਕਰ ਦਿੱਤੀ ਹੈ। ਤੀਹ ਵਿਧਾਇਕਾਂ ਦੀ ਸੂਚੀ ਹੈ। ਪਹਿਲੀ ਸੂਚੀ ਦੇ ਵਿੱਚ ਦਸ ਵਿਧਾਇਕ ਸਨ, ਤਾਂ ਟੋਟਲ ਚਾਲੀ ਉਮੀਦਵਾਰ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਹਨ। ਅੱਜ ਦੂਜੀ ਸੂਚੀ ਦੇ ਵਿੱਚ ਵੱਡੇ ਨਾਮ, ਵੱਡੀ ਜੁਆਇਨਿੰਗਾਂ ਪਿਛਲੇ ਬੀਤੀ ਦਿਨਾਂ ਦੇ ਵਿੱਚ ਜੋ ਹੋਈਆਂ ਸਨ, ਤਾਂ ਉਹ ਕਿਤੇ ਨਾ ਕਿਤੇ ਅੱਜ ਸਾਹਮਣੇ ਆਈਆਂ ਹਨ। ਵਿਧਾਇਕ ਹਲਕਾ ਜਿਹੜਾ ਹਲਕੇ ਦੇ ਦਿੱਤੇ ਗਏ ਹਨ ਵਿਧਾਇਕਾਂ ਨੂੰ। ਜੇਕਰ ਗੱਲ ਕਰੀਏ ਪਠਾਨਕੋਟ, ਪਠਾਨਕੋਟ ਤੋਂ ਵਿਭੂਤੀ ਸ਼ਰਮਾ, ਗੁਰਦਾਸਪੁਰ ਤੋਂ ਰਮਨ ਬਹਿਲ, ਦੀਨਾਨਗਰ ਸ਼ਮਸ਼ੇਰ ਸਿੰਘ, ਕਾਦੀਆਂ ਤੋਂ ਜਗਰੂਪ ਸਿੰਘ ਸੇਖਵਾਂ, ਬਟਾਲਾ ਤੋਂ ਸ਼ੈਰੀ ਕਲਸੀ, ਫਤਿਹਗੜ੍ਹ ਚੂੜੀਆਂ ਤੋਂ ਬਲਵੀਰ ਸਿੰਘ ਪੰਨੂ, ਅੰਮ੍ਰਿਤਸਰ ਉੱਤਰੀ ਕੁੰਵਰ ਵਿਜੇ ਪ੍ਰਤਾਪ, ਇੱਕ ਵੱਡਾ ਨਾਮ ਐਸਆਈਟੀ ਦੇ ਮੁਖੀ ਰਹਿ ਚੁੱਕੇ ਨੇ ਕੁੰਵਰ ਵਿਜੇ ਪ੍ਰਤਾਪ, ਤੇ ਬੀਤੀ ਦਿਨ ਹੀ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ ਤੇ ਅੱਜ ਉਹਨਾਂ ਨੂੰ ਅੰਮ੍ਰਿਤਸਰ ਉੱਤਰੀ ਦੇ ਉੱਤੋਂ ਜਿਹੜਾ ਉਮੀਦਵਾਰ ਆ ਜਿਹੜਾ ਚੁਣਿਆ ਜਾਂਦਾ ਹੈ, ਐਲਾਨਿਆ ਜਾਂਦਾ ਹੈ ਆਮ ਆਦਮੀ ਪਾਰਟੀ ਵੱਲੋਂ। ਇਸੇ ਤਰ੍ਹਾਂ ਨਾਲ ਹੋਰ ਵੱਡੇ ਨਾਮ ਨੇ, ਖਰੜ ਤੋਂ ਅਨਮੋਲ ਗਗਨ ਮਾਨ ਦੀ ਜਿਹੜੀ ਸੀਟ ਹੈ ਉਹ ਪੱਕੀ ਕਰ ਦਿੱਤੀ ਗਈ ਹੈ। ਵੱਡਾ ਇੱਕ ਆਪਸ ਦੇ ਵਿੱਚ ਡਿਸਪਿਊਟ ਚੱਲਿਆ ਸੀ ਆਮ ਆਦਮੀ ਪਾਰਟੀ ਦੇ ਵਿੱਚ ਖਰੜ ਦੀ ਸੀਟ ਨੂੰ ਲੈ ਕੇ, ਨਰਿੰਦਰ ਸ਼ੇਰਗਿੱਲ ਲਗਾਤਾਰ ਦਾਅਵਾ ਠੋਕਦੇ ਆਏ ਸਨ। ਉੱਥੇ ਹੀ ਗੋਲਡੀ ਕੰਬੋਜ, ਗੋਲਡੀ ਜਿਹੜੇ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਆਉਂਦੇ ਨੇ, ਤਾਂ ਉਹ ਵੀ ਆਪਣਾ ਲਗਾਤਾਰ ਖਰੜ ਸੀਟ ਤੋਂ ਦਾਅਵਾ ਠੋਕਦੇ ਆ ਰਹੇ ਸਨ, ਪਰ ਅਖੀਰਕਾਰ ਦੇ ਵਿੱਚ ਅਨਮੋਲ ਗਗਨ ਮਾਨ, ਜੋ ਕਿ ਪੰਜਾਬੀ ਸਿੰਗਰ ਰਹਿ ਚੁੱਕੇ ਨੇ, ਉਹਨਾਂ ਨੂੰ ਖਰੜ ਸੀਟ ਤੋਂ ਉਮੀਦਵਾਰ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਵੱਲੋਂ ਉਤਾਰਿਆ ਗਿਆ ਹੈ। ਤੇ ਨਾਲ ਹੀ ਆਤਮ ਨਗਰ ਤੋਂ ਕੁਲਵੰਤ ਸਿੰਘ ਸੰਧੂ ਥੋੜਾ ਸਮਾਂ ਪਹਿਲਾਂ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੁੰਦੇ ਹਨ। ਲੁਧਿਆਣਾ ਪੂਰਬੀ ਤੋਂ ਜੇਕਰ ਗੱਲ ਕਰੀਏ ਤਾਂ ਦਲਜੀਤ ਸਿੰਘ ਭੋਲਾ ਗਰੇਵਾਲ, ਇਹ ਵੀ ਥੋੜਾ ਟਾਈਮ ਪਹਿਲਾਂ ਹੀ ਜਿਹੜੇ ਕੁਝ ਸਮੇਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੁੰਦੇ ਨਜ਼ਰ ਆ ਰਹੇ ਨੇ। ਸੋ ਰਾਮਪੁਰਾ ਫੂਲ ਤੋਂ ਬਲਕਾਰ ਸਿੰਘ ਸਿੱਧੂ ਇੱਕ ਵੱਡਾ ਨਾਮ ਹੈ ਗੀਤਕਾਰੀ ਦੇ ਵਿੱਚ, ਬਲਕਾਰ ਸਿੰਘ ਸਿੱਧੂ ਉਹਨਾਂ ਦਾ ਇੱਕ ਪਹਿਲਾਂ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ, ਫਿਰ ਛੱਡਦੇ ਨੇ ਤੇ ਫਿਰ ਕਿਤੇ ਨਾ ਕਿਤੇ ਜਿਹੜਾ ਵਾਪਸ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਨੇ। ਰਾਜਪੁਰੇ ਦੀ ਗੱਲ ਕਰੀਏ, ਨੀਨਾ ਮਿੱਤਲ ਖਜ਼ਾਨਚੀ ਰਹਿ ਚੁੱਕੇ ਨੇ। ਸਨੌਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ, ਸਮਾਣਾ ਤੋਂ ਚੇਤਨ ਸਿੰਘ ਜੋੜ ਮਾਜਰਾ, ਸੋ ਵੱਡੇ ਨਾਮ ਨੇ। ਘਨੌਰ ਦੀ ਜੇਕਰ ਗੱਲ ਕਰੀਏ ਤਾਂ ਗੁਰਲਾਲ ਘਨੌਰ ਨੂੰ ਖੇਡ ਜਗਤ ਦੇ ਵਿੱਚ ਕਾਫੀ ਨਾਮ ਕਮਾ ਚੁੱਕੇ ਗੁਰਲਾਲ ਸਿੰਘ ਘਨੌਰ, ਕਬੱਡੀ ਦੇ ਵਿੱਚ ਚੰਗੀ ਪਹਿਚਾਣ ਹੈ ਗੁਰਲਾਲ ਸਿੰਘ ਘਨੌਰ ਦੀ। ਜੇਕਰ ਗੱਲ ਕੀਤੀ ਜਾਵੇ ਤਾਂ ਚੋਟੀ ਦੇ ਖਿਡਾਰੀਆਂ ਦੇ ਵਿੱਚ ਨਾਮ ਆਉਂਦਾ ਗੁਰਲਾਲ ਸਿੰਘ ਘਨੌਰ ਦਾ, ਤਾਂ ਉਹਨਾਂ ਨੂੰ ਜਿਹੜਾ ਘਨੌਰ ਹਲਕੇ ਤੋਂ ਜਿਹੜਾ ਆਪਣਾ ਉਮੀਦਵਾਰ ਦੇ ਤੌਰ ਤੇ ਉਤਾਰਿਆ ਜਾ ਰਿਹਾ ਹੈ। ਹੁਣ ਲਗਾਤਾਰ ਕਿਸਾਨੀ ਅੰਦੋਲਨ ਦੀ ਸਮਾਪਤੀ ਦੀ ਜਿਹੜੀ ਉਡੀਕ ਸੀਗੀ ਵੱਖੋ-ਵੱਖ ਪਾਰਟੀਆਂ ਵੱਲੋਂ ਕੀਤੀ ਜਾ ਰਹੀ ਸੀ ਕਿ ਕਿਸਾਨੀ ਅੰਦੋਲਨ ਸਮਾਪਤ ਹੋਵੇਗਾ ਤਾਂ ਉਸ ਤੋਂ ਬਾਅਦ ਹੀ ਜਿਹੜੇ ਉਮੀਦਵਾਰਾਂ ਨੇ ਉਮੀਦਵਾਰ ਨੇ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣਗੇ। ਸੋ ਆਮ ਆਦਮੀ ਪਾਰਟੀ ਵੱਲੋਂ ਇਸ ਦੀ ਸ਼ੁਰੂਆਤ ਆ ਜਿਹੜੀ ਹੋ ਚੁੱਕੀ ਹੈ। ਹਾਲਾਂਕਿ ਅਕਾਲੀ ਦਲ ਵੱਲੋਂ ਪਹਿਲਾਂ ਹੀ ਆਪਣੇ ਉਮੀਦਵਾਰਾਂ ਦਾ ਜਿਹੜਾ ਨਾਮ ਹੈ ਉਹ sukhbir singh badal ਵੱਲੋਂ ਵੱਖੋ-ਵੱਖਰੀ ਰੈਲੀਆਂ ਦੇ ਵਿੱਚ ਕੀਤਾ ਜਾ ਰਿਹਾ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਸਮੇਂ ਵੱਡੀ ਖਬਰ ਦੇ ਰਹੇ ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਸੂਚੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਦੂਜੀ ਸੂਚੀ ਦੇ ਵਿੱਚ ਤੀਹ ਵਿਧਾਇਕ, ਪਹਿਲੀ ਸੂਚੀ ਦੇ ਵਿੱਚ ਦਸ ਵਿਧਾਇਕ, ਟੋਟਲ ਚਾਲੀ ਉਮੀਦਵਾਰ ਨੇ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਉਤਾਰ ਦਿੱਤੇ ਗਏ ਹਨ। ਲੋਕ ਕਿੰਨਾ ਕੁ ਭਰੋਸਾ ਜਤਾਉਂਦੇ ਨੇ ਇਹਨਾਂ ਉਮੀਦਵਾਰਾਂ ਤੇ, ਇਹ ਅਜੇ ਦੇਖਣਾ ਬਾਕੀ ਹੋਵੇਗਾ।